ਸ੍ਰੀ ਅਮਰ ਸਰ ਸਾਹਿਬ ਪਹੁੰਚੇ ਆ ਸਭ ਤੋਂ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਅਰਦਾਸ ਕੀਤੀ ਆ ਪਹਿਲਾਂ ਸਾਰੇ ਇੰਟਰਨੈਸ਼ਨਲ ਪੰਥਕ ਦਲ ਦੀ ਮੀਟਿੰਗ ਹੋਈ ਸਾਰੇ ਉਪਦੇਦਾਰਾਂ ਨੇ ਸਲਾਹ ਕਰਕੇ ਕਿਉਂਕਿ ਜੋ ਪਿਛਲੇ ਦਿਨਾਂ ਤੋਂ ਖਾਸ ਕਰਕੇ ਮੈਨੂੰ ਬਹੁਤ ਸਾਰੀਆਂ ਜਥੇਬੰਦੀਆਂ ਨੇ ਇਹ ਗੱਲ ਕਹੀ ਕਿ ਆਪਾਂ ਜੋ ਵੰਤਕ ਸੋਚ ਵਾਲੇ ਖਾਸ ਕਰਕੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀ ਸੋਚ ਵਾਲੇ ਬੰਦੇ ਆ ਧੜੇ ਆ ਜਾਂ ਵਿਅਕਤੀ ਆ ਇਹਨਾਂ ਸਾਰਿਆਂ ਨੂੰ ਆਪਾਂ ਇਕੱਠੇ ਕਰੀਏ ਇਹਦੇ ਵਾਸਤੇ ਤੁਸੀਂ ਯਤਨ ਕਰੋ ਅੱਜ ਅਸੀਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਹੈ ਕਿ ਮਹਾਰਾਜ ਜੀ ਅਸੀਂ ਯਤਨ ਕਰਨ ਲੱਗੇ ਆ ਕਿ ਅਸੀਂ ਇਹਨਾਂ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਚੰਗੀਆਂ ਪੰਥਕ ਸੋਚ ਰੱਖਣ ਵਾਲੀਆਂ ਸਾਫ ਸੁਥਰੀਆਂ ਜੱਥੇਬੰਦੀਆਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ੀਲ ਐ ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ ਕਿਵੇਂ ਕਰ ਸਕਦੇ ਆ ਇਹਦੇ ਲਈ ਅਸੀਂ ਅੱਜ ਤੋਂ ਹੀ ਮੀਟਿੰਗਾਂ ਆਰੰਭ ਕਰ ਰਹੇ ਆ ਜਿੰਨੇ ਨਾਲ ਵੀ ਸਾਨੂੰ ਮੀਟਿੰਗਾਂ ਕਰਨੀਆਂ ਪੈਣ ਮੈਨੂੰ ਉਮੀਦ ਆ ਕਿ ਜਿੰਨਾ ਵੱਡੀ ਪੱਧਰ ਤੇ ਮੈਨੂੰ ਜ਼ੋਰ ਦੇ ਕੇ ਕਿਹਾ ਗਿਆ ਇਹਦਾ ਕੋਈ ਚੰਗਾ ਰਿਜ਼ਲਟ ਨਿਕਲੂਗਾ ਇੱਕ ਤਾਂ ਇਹ ਮਸਲਾ ਸੀ ਅਸੀਂ ਸਾਰਿਆਂ ਨੇ ਰਲ ਕੇ ਅਰਦਾਸ ਕੀਤੀ ਆ ਦੂਸਰਾ ਅਸੀਂ ਸ੍ਰੀ ਅਕਾਲਤਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਰਗਵੀਰ ਸਿੰਘ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਜੋ ਵਿਸ਼ੇਸ਼ ਤੌਰ ਤੇ ਅੱਜ ਕੱਲ ਇਹ ਚਰਚਾ ਚੱਲ ਰਹੀ ਹੈ ਅਕਾਲੀ ਦਲ ਬਾਦਲ ਵੱਲੋਂ ਜੋ ਅੱਧੇ ਇੱਕ ਢੜੇ ਨੇ ਅੱਧੇ ਤੋਂ ਵੱਧ ਕਹਿ ਲਈਏ ਢੜੇ ਨੇ ਆਪਣੀਆਂ ਗਲਤੀਆਂ ਸਵੀਕਾਰ ਕਰਕੇ ਜਥੇਦਾਰ ਸ੍ਰੀ ਅਕਾਲਤਾ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਇੱਕ ਮਾਫੀ ਪੱਤਰ ਦਿੱਤਾ ਹੈ ਕਿ ਸਾਨੂੰ ਖਿਮਾ ਜਾਂਚ ਨਾ ਦਿੱਤੀ ਜਾਵੇ ਕਿ ਪਿਛਲੇ ਸਮੇਂ ਵਿੱਚ ਸਾਡੀਆਂ ਸਰਕਾਰਾਂ ਵੇਲੇ ਜੋ ਸਾਡੇ ਤੋਂ ਅੱਗੇ ਮਾ ਹੋਈਆਂ ਉਦੋਂ ਅਸੀਂ ਚੁੱਪ ਰਹੇ ਤਾਂ ਸਾਨੂੰ ਉਸ ਚੀਜ਼ ਦੀ ਸਜ਼ਾ ਲਾਈ ਜਾਵੇ ਤਾਂ ਸਾਨੂੰ ਖਿਮਾ ਦਿੱਤੀ ਜਾਵੇ। ਉਸ ਤੋਂ ਬਾਅਦ ਸਿੰਘ ਸਾਹਿਬ ਜੀ ਨੇ ਸਰਦਾਰ ਪ੍ਰਕਾਸ਼ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ 15 ਦਿਨਾਂ ਦਾ ਆਲਟੀਮੇਟਮ ਦੇ ਕੇ ਸੱਦਿਆ ਕਿ ਤੂੰ ਜੀ ਤੌਰ ਤੇ ਇੱਥੇ ਪਹੁੰਚ ਕੇ ਆਪ ਦਾ ਪੱਖ ਸਪਸ਼ਟ ਕਰ। ਇਸ ਸੰਬੰਧ ਵਿੱਚ ਅਸੀਂ ਇੱਕ ਮੰਗ ਪੱਤਰ ਦਿੰਦਾ ਹੈ ਮੰਗ ਪੱਤਰ ਤੋਂ ਇਲਾਵਾ ਵੀ ਜਿਵੇਂ ਆਪਜੀ ਸੰਗਤਾਂ ਨੂੰ ਆਪ ਦੇ ਜਰੀਏ ਸੰਸਾਰ ਵਿੱਚ ਸੰਗਤਾਂ ਵਸਦੀਆਂ ਸੰਗਤਾਂ ਨੂੰ ਦੱਸਣਾ ਚਾਹਣਾ ਹੈ ਕਿ ਜਦੋਂ-ਜਦੋਂ ਵੀ ਅਕਾਲੀ ਸਰਕਾਰ ਬਣੀ ਹੈ ਕਿਉਂਕਿ ਜਿਹੜਾ ਅਕਾਲੀ ਸ਼ਬਦ ਹੈ ਇਹ ਪੰਥ ਨਾਲ ਜੁੜਿਆ ਹੋਇਆ ਹੈ ਸਿੱਖਾਂ ਦੀਆਂ ਭਾਵਨਾਵਾਂ ਜੁੜ ਜਾਂਦੀਆਂ ਇਸ ਕਰਕੇ ਸਿੱਖ ਵੱਡੀ ਪੱਧਰ ਤੇ ਅਕਾਲੀ ਦਲ ਨੂੰ ਜਿਤਾਉਂਦੇ ਆਏ ਤੇ ਜਦੋਂ ਵੀ ਕੋਈ ਮੋਰਚਾ ਵੀ ਲੱਗਦਾ ਸੀ ਪੰਥਕਿਤਾ ਲਈ ਉਦੋਂ ਵੀ ਸੰਗਤਾਂ ਨੇ ਵੱਡੀ ਪੱਧਰ ਤੇ ਗ੍ਰਿਫਤਾਰੀਆਂ ਦਿੱਤੀਆਂ ਸ਼ਾਤਾਂ ਵੀ ਦਿੱਤੀਆਂ ਪਰ ਅਕਾਲੀ ਦਲ ਦੇ ਵੱਡੇ ਲੀਡਰ ਇਹਨਾਂ ਨੂੰ ਆਪਣੇ ਹਿੱਤਾਂ ਲਈ ਵਰਤਦੇ ਰਹੇ ਹੁਣ ਵੀ ਜਦੋਂ ਅਕਾਲੀ ਸਰਕਾਰ ਵੇਰੇ ਖਾਸ ਕਰਕੇ ਜਦੋਂ ਗੁਰੂ ਸਾਹਿਬ ਦੀਆਂ ਵਿਧਵੀਆਂ ਹੋਈਆਂ ਵਿਧਵੀਆਂ ਦੇ ਸਮੇਂ ਜੋ ਇਹਨਾਂ ਦੀ ਭੂਮਿਕਾ ਰਹੀ ਉਹ ਛੱਕੀ ਹੋਈ ਨਹੀਂ ਉਹ ਦੋਸ਼ੀ ਤੌਰ ਤੇ ਆ ਕਿਉਂਕਿ ਦੋਸ਼ੀਆਂ ਦੇ ਨਾਲ ਮਿਲਣਾ ਦੋਸ਼ੀਆਂ ਨੂੰ ਪਨਾਹ ਦੇਣੀ ਉਹਨਾਂ ਦੀ ਪੁਸ਼ਤ ਪਨਾਹੀ ਕਰਨੀ ਉਹਨਾਂ ਦਾ ਪੱਖਪੂਰਨਾ ਉਹਨਾਂ ਦੇ ਚੱਲਦੇ ਕੇਸ ਵਾਪਸ ਲੈ ਲੈਣੇ ਇਹ ਸਾਰੀਆਂ ਗੱਲਾਂ ਸਿੱਖ ਪੰਥ ਲਈ ਬੜੀਆਂ ਘਾਤਕ ਨੇ ਬੜੀਆਂ ਹਿਰਦੇ ਵੇਦਕ ਨੇ ਇਹ ਗੱਲਾਂ ਸਭ ਹੋਈਆਂ ਸੋ ਇਹਦੇ ਸਬੰਧ ਵਿੱਚ ਅਸੀਂ ਵਿਸਥਾਰ ਸਹਿਤ ਮੰਗ ਪੱਤਰ 'ਚ ਅਸੀਂ ਲਿਖਿਆ ਕਿ ਕਿਵੇਂ ਸਬਦਾ ਸਾਧ ਦੇ ਨਾਲ ਇਹਨਾਂ ਦੀ ਮਿਲੀਭੁਗਤ ਸੀਗੀ ਕਿਵੇਂ ਇਹਨਾਂ ਨੇ ਚੱਲਦੇ ਹੋਏ ਕੇਸ ਵਾਪਸ ਲਏ ਆ ਕਿਵੇਂ ਇਹਨਾਂ ਨੇ ਉਹਨਾਂ ਨੂੰ ਬਚਾਉਣ ਦਾ ਯਤਨ ਕੀਤਾ ਕਿਵੇਂ ਫੜੇ ਹੋਏ ਵਿਅਕਤੀ ਜੇਲ੍ਹਾਂ ਦੇ ਵਿੱਚ ਖਤਮ ਕੀਤੇ ਆ ਉਹ ਸਾਰੀਆਂ ਗੱਲਾਂ ਦੀ ਕੋਹ ਹੋਣੀ ਚਾਹੀਦੀ ਆ ਜਿਵੇਂ ਆਨ ਤੌਰ ਤੇ ਇੱਕ ਸੁਧਾਰਨ ਦੋਸ਼ੀ ਨੂੰ ਲੰਗਰ ਦੇ ਬਰਤਨ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਆ ਦੰਤ ਨਾਲ ਲਿਆਉਣ ਦੀ ਸੇਵਾ ਲਾ ਦਿੱਤੀ ਜੋੜੇ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਹੈ ਇਹ ਇੰਨਾ ਕੁ ਮਸਲਾ ਨਹੀਂ ਗਾ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਹੈ ਤੇ ਸਮੁੱਚੀ ਸਿੱਖ ਕੌਮ ਦੇ ਨਾਲ ਜੁੜਿਆ ਹੋਇਆ ਹੈ ਕਿਸੇ ਵਿਅਕਤੀ ਤੋਂ ਗਲਤੀ ਹੋਵੇ ਆਪਣੇ ਲਈ ਉਹ ਉਹਦੀ ਗੱਲ ਹੋਰ ਹੁੰਦੀ ਹੈ ਜੇ ਇੱਕ ਕੌਮ ਕਾ ਹਾਤਮਿਕ ਗੱਲ ਹੋਵੇ ਤੇ ਉਹਦੀ ਗੱਲ ਹੋਰ ਹੁੰਦੀ ਹੈ ਇਹਨਾਂ ਗੱਲਾਂ ਨੂੰ ਸਿੰਘ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਹੈ ਇਹੀ ਮੰਗ ਪੱਤਰ ਅਸੀਂ ਸਿੰਘ ਸਾਹਿਬ ਜਥੇਦਾਰ ਦਮਦਮਾ ਸਾਹਿਬ ਨੂੰ ਵੀ ਦੇਵਾਂਗੇ ਕਿ ਤੁਸੀਂ ਰਲ ਕੇ ਇੱਕ ਇਹੋ ਜਿਹਾ ਫੈਸਲਾ ਲਾਓ ਜਿਵੇਂ ਤਖਸੈਬਾਨਾਂ ਦੀ ਮਾਨ ਮਰਜ਼ਾ ਦਾ ਪ੍ਰਾਤਨ ਚੱਲੀ ਆਉਂਦੀ ਸੀ ਜਿਨੇ ਕਰਕੇ ਅੱਜ ਵੀ ਅਸੀਂ ਸਟੇਜਾਂ ਤੋਂ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਦਾ ਨਾਮ ਲੈਨੇ ਆ ਉਹਨਾਂ ਨੂੰ ਯਾਦ ਕਰਦੇ ਆ ਪ੍ਰਚਾਰਦੇ ਆ ਉਸੇ ਤਰ੍ਹਾਂ ਦੀ ਇੱਕ ਭਾਵਨਾ ਪੈਦਾ ਹੋਣੀ ਚਾਹੀਦੀ ਹੈ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਤਹਾਕਿਆਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲੇ ਲਏ ਗਏ ਬਾਅਦ ਦੇ ਵਿੱਚ ਸਿੰਘ ਸਹਿਬਾਨਾਂ ਨੇ ਆਪ ਹੀ ਇਸ ਗੱਲ ਨੂੰ ਮੰਨਿਆ ਕਿ ਅਸੀਂ ਦਬਾਅ ਦਿੱਤਾ ਤੇ ਫੈਸਲੇ ਲਏ ਅਸੀਂ ਪ੍ਰੈਸ਼ਰ ਦੇ ਥੱਲੇ ਇਹ ਪੈਸੇ ਫੈਸਲੇ ਲਾਏ ਬਹੁਤ ਸਾਰੇ ਫੈਸਲੇ ਸੰਗਤ ਦੇ ਦਬਾਅ ਥੱਲੇ ਰੱਦ ਵੀ ਕਰ ਦਿੱਤੇ ਵੀ ਅਸੀਂ ਆਪਣਾ ਹੀ ਫੈਸਲਾ ਲਿਆ ਆਪ ਹੀ ਰੱਦ ਕਰਦੇ ਆ ਕਿਤੇ ਇਹੋ ਜੀ ਗੱਲ ਨਾ ਹੋਵੇ ਸੰਗਤਾਂ ਦੀਆਂ ਭਾਵਨਾ ਨੂੰ ਮੁੱਖ ਰੱਖਦੇ ਆ ਇਹੋ ਜੇ ਬੰਦਿਆਂ ਨੂੰ ਪੰਥਕ ਪਲੇਟਫਾਰਮ ਤੋਂ ਪਾਸੇ ਕਰ ਦੇਣਾ ਚਾਹੀਦਾ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੇ ਨਾਲ ਸਵਦੇਵਾਜੀ ਕੀਤੀ ਉਹਨਾਂ ਨਾਲ ਸਾਂਝ ਪਿਆਲੀ ਪਾਈ ਉਹਨਾਂ ਨੂੰ ਕਦਾਚਿਤ ਬਖਸ਼ਣਾ ਨਹੀਂ ਚਾਹੀਦਾ ਅਸੀਂ ਇਹ ਮੰਗ ਪੱਤਰ ਦਿੱਤਾ ਜੀ